ਇਹ ਕੱਲਾ ਅਮਰੀਕਾ ਨੇ ਨਹੀਂ, ਹੁਣ ਅਮਰੀਕਾ ਨੇ ਸਾਰਿਆਂ ਨੂੰ ਨਾਲ ਰਲਾ ਕੇ, ਕਿਉਂਕਿ ਮੋਦੀ ਸਰਕਾਰ ਚਾਹੁੰਦੀ ਆ ਕਿ ਪੰਜਾਬ ਨੂੰ ਮੈਂ ਕਿੱਦਾਂ ਥੱਲੇ ਲਾਉਣਾ ਆ, ਇਹ ਲੱਗੂਗਾ ਕਿੱਦਾਂ। ਬਸ ਉਹਨੂੰ ਇੱਕੋ ਹੀ ਦਿਖਿਆ ਕਿ ਇਹਨਾਂ ਦਾ ਬਾਹਰ ਖਤਮ ਕਰ ਦਿਓ ਤੇ ਇਹ ਪੰਜਾਬ ਆਪੇ ਹੀ ਖਤਮ ਹੋ ਜਾਊਗਾ। ਤੇ ਇਹ ਸੱਚਾਈ ਵੀ ਆ। ਜੇ ਸਾਡੇ ਬਾਹਰਲੇ ਮੁਲਕਾਂ ਤੋਂ ਸਾਡੇ ਬੱਚੇ ਵਾਪਸ ਆ ਗਏ ਤੇ ਪੰਜਾਬ ਵੀ ਸਾਡਾ ਨਾ ਰਿਹਾ, ਪੰਜਾਬ ਦੇ ਮੰਡੀਆਂ ਸਾਡੀਆਂ ਨਾ ਰਹੀਆਂ, ਸਾਡੇ ਸਕੂਲ ਨਾ ਰਹੇ, ਸਾਡੀ ਆਮਦਨ ਦਾ ਕੋਈ ਸਾਧਨ ਨਾ ਰਿਹਾ, ਤੇ ਵੀਰੋ ਫਿਰ ਆਣ ਕੇ ਇੱਥੇ ਕਰਨਗੇ ਕੀ? ਉੱਥੋਂ ਤਾਂ ਅਸੀਂ 50-50 ਲੱਖ ਦੇ ਥੱਲੇ ਲੱਗ ਗਏ। ਇੱਥੇ ਆਸ ਆ ਕਿ ਸਾਡੇ ਬੱਚੇ ਵਾਪਸ ਆਉਣਗੇ, ਅਸੀਂ ਆਪਣੀਆਂ ਖੇਤੀਆਂ ਕਰਾਂਗੇ, ਆਪਣੇ ਕਾਰੋਬਾਰ ਕਰਾਂਗੇ। ਪਰ ਜੇ ਵੱਡੇ ਵੱਡੇ ਮਾਲ ਖੁੱਲ੍ਹ ਗਏ, ਨਾ ਤੇ ਖੇਤੀ ਰਹਿਣੀ ਆ ਤੇ ਨਾ ਛੋਟੀਆਂ ਮੋਟੀਆਂ ਦੁਕਾਨਾਂ ਰਹਿਣੀਆਂ, ਨਾ ਰੇਹੜੀਆਂ ਫੜੀਆਂ ਰਹਿਣੀਆਂ। ਵੱਡੀ ਚਿੰਤਾ ਆ ਇਸ ਵੇਲੇ, ਜਿਹੜੀ ਮੋਦੀ ਸਰਕਾਰ ਨੇ ਉੱਥੇ ਜਾ ਕੇ ਹਾਂ ਦੇ ਨਾਲ ਹਾਂ ਮਿਲਾਈ। ਜੇ ਇਹਦਾ ਬੇੜਾ ਗਰਕਦਾ, ਇਹ ਕਹਿੰਦਾ ਵੀ ਭਾਈ ਜਿਹੜੇ ਆ ਗਏ ਆ, ਇਹਨਾਂ ਨੂੰ ਤੁਸੀਂ ਸਾਂਭੋ, ਤੇ ਜਿਹੜੇ ਨਵੇਂ ਆਉਣ ਵਾਲੇ ਆ, ਉੱਥੇ ਇਹਨੇ ਬਿਆਨ ਕੀ ਦਿੱਤਾ ਆ, ਮਨੁੱਖੀ ਤਸਕਰੀ ਇਹ ਬੰਦ ਕਰਨੀ ਹੈ ਹਮਨੇ। ਮਨੁੱਖੀ ਤਸਕਰੀ, ਕੀ ਤਸਕਰੀ ਅਸੀਂ ਕਰ ਰਹੇ ਆ? ਤਸਕਰੀ ਤਾਂ ਸਾਡੇ ਨਾਲ ਹੋ ਰਹੀ ਆ ਕਿ ਇੱਕ 50 ਲੱਖ ਰੁਪਈਆ ਅਸੀਂ ਲਾ ਕੇ ਘਰੋਂ ਬੱਚਾ ਤੋਰਦੇ ਆ ਤੇ ਸਾਡੇ ਬੱਚੇ ਜੰਗਲਾਂ ਦੇ ਵਿੱਚ, ਫਿਰ ਸਾਡੇ ਬੱਚੇ ਰਾਹ ਦੇ ਵਿੱਚ ਖਤਮ ਹੋ ਜਾਂਦੇ ਆ। ਤੇ ਜਿੰਨੇ ਜਿਹੜੇ ਮਨੁੱਖਤਾ ਦੀ ਤਸਕਰੀ ਕਰਨ ਡਏ ਆ, ਉਹਨਾਂ ਨੂੰ ਸ਼ਰੇਆਮ ਛੱਡਿਆ ਜਾ ਰਿਹਾ ਆ। ਜਿੰਨੇ ਸਾਡੇ ਦਲਾਲ ਬੈਠੇ ਆ ਪੰਜਾਬ ਦੇ ਵਿੱਚ, ਜਿਹੜੇ ਸਾਡੇ ਆਹ ਕਰਦੇ ਆ ਦਲਾਲੀਆਂ ਬਾਹਰ ਘੱਲਣ ਦੀਆਂ, ਏਜੰਟ ਜਿਹਨੂੰ ਕਹਿੰਦੇ ਆਪਾਂ, ਅਜੇ ਤੱਕ ਆਇਆ ਕਿਸੇ ਦਾ ਬਿਆਨ, ਕਿਸੇ ਮੰਤਰੀ ਦਾ, ਕਿਸੇ ਹੋਰ ਦਾ? ਸਾਡੇ ਪੰਜਾਬੀ ਰੋ ਰੋ ਕੇ, ਸਾਡੇ ਇੱਕੋ ਹੀ ਚਾਲ ਸੀਗੀ ਕਿ ਪੰਜਾਬ ਨੂੰ ਰਵਾਉਣਾ ਕਿੱਦਾਂ ਆ, ਤੇ ਸਾਡੇ ਲੋਕ ਰੋ ਰਹੇ ਆ। ਕੀ ਹਰਿਆਣੇ ਦੇ ਲੋਕ ਬਾਹਰੋਂ ਨਹੀਂ ਆਏ? ਕੀ ਹਰਿਆਣੇ ਦੇ ਡਿਪੋਰਟ ਹੋ ਕੇ ਬਾਹਰੋਂ ਨਹੀਂ ਆਏ? ਗੁਜਰਾਤ ਦੇ ਬਾਹਰੋਂ ਨਹੀਂ ਆਏ? ਉੱਥੇ ਵਾਸਤੇ ਮੀਡੀਆ ਕਿੱਥੇ ਚਲ ਗਿਆ? ਕੱਲਾ ਮੀਡੀਆ ਪੰਜਾਬ ਵਾਸਤੇ ਰੱਖਿਆ ਆ? ਇਹ ਕਿਉਂ ਰੱਖਿਆ? ਤੁਹਾਨੂੰ ਬਦਨਾਮ ਕਰਨ ਵਾਸਤੇ। ਤੇ ਅਸੀਂ ਹੁੱਬ ਹੁੱਬ ਕੇ ਰੋ ਰੋ ਕੇ ਦੱਸਣ ਡਏ ਆ ਕਿ ਅਸੀਂ 90 ਲੱਖ ਲਾ ਕੇ ਘੱਲਿਆ। ਕਿਸੇ ਨੇ ਕਿਹਾ ਸੀਗਾ ਵੀ ਅਸੀਂ ਘੱਲੀਏ, ਤੁਸੀਂ ਘੱਲੋ? ਅਸੀਂ ਘੱਲੇ ਆ ਨਾ ਆਪਣੀ ਮਰਜ਼ੀ ਨਾਲ। ਤੇ ਜੇ ਸਾਡੇ ਹੁਣ ਵਾਪਸ ਆ ਗਏ, ਅਸੀਂ ਰੋਣ ਕਿਉਂ ਡਏ ਆ? ਤਗੜੇ ਹੋਈਏ, ਇਹਨਾਂ ਦੇ ਧੌਣ ਤੇ ਗੋਡੇ ਦੇ ਕੇ ਇਹਨਾਂ ਕੋਲ ਪੈਸੇ ਵਾਪਸ ਲਈਏ, ਜਿਨ੍ਹਾਂ ਨੇ ਘੱਲਿਆ ਸਾਨੂੰ। ਤੇ ਅਸੀਂ ਰੋ ਕੇ ਉਹਨਾਂ ਨੂੰ ਦੱਸਣ ਡਏ ਆ, ਰਵਾਉਣਾ ਕਿਉਂ? ਇਸੇ ਕਰਕੇ ਸਾਡੇ ਉਹਨਾਂ ਪੰਜਾਬ ਦੇ ਵਿੱਚ ਸਾਰਾ ਮੀਡੀਆ ਤੁੰਨਿਆ ਆ ਕਿ ਪੰਜਾਬ ਨੂੰ ਬਦਨਾਮ ਕਰ ਦਿਓ।
ਤੇ ਬਦਨਾਮ ਕਰਨ ਦੀ ਕੋਈ ਕਸਰ ਨਹੀਂ ਛੱਡਣ ਡਏ ਅਸੀਂ ਆਪ ਲੋਕ। ਹੋ ਮੋਹਰੇ ਹੋ ਹੋ ਕੇ ਆਪਾਂ ਆਪਣੀਆਂ ਇੰਟਰਵਿਊਆਂ ਦੇਣ ਡਏ ਆ। ਕੀ ਉਹਨਾਂ ਨੇ ਇੰਟਰਵਿਊ ਨਹੀਂ ਲਈ ਜਾ ਸਕਦੀ ਸੀ ਰਾਜਸਥਾਨੀਆਂ ਦੀ? ਰਾਜਸਥਾਨ ਦੇ ਨਹੀਂ ਆਏ, ਯੂਪੀ ਦੇ ਨਹੀਂ ਆਏ, ਹਿਮਾਚਲ ਦੇ ਨਹੀਂ ਆਏ, ਜੰਮੂ ਦੇ ਨਹੀਂ ਆਏ? ਆਹ ਲਿਸਟਾਂ ਆਉਂਦੀਆਂ ਨਾ ਕੱਲੇ ਕੱਲੇ ਦੀਆਂ ਕਿ ਕਿਹੜੇ ਕਿਹੜੇ ਸਟੇਟ ਦੇ ਕਿੰਨੇ ਆ। ਤੇ ਕੱਲਾ ਮੀਡੀਆ ਵਿਖਾਉਣ ਕਿਹਨੂੰ ਡਿਆ? ਪੰਜਾਬ ਨੂੰ, ਕਿ ਪੰਜਾਬ ਦੇ ਇਤਨੇ ਆ ਗਿਆ। ਭਾਰਤ ਦਾ ਨਾਂ ਹੀ ਨਹੀਂ ਕਿ ਭਾਰਤ ਦਾ ਆਇਆ ਵਾ। ਪੰਜਾਬ ਦੇ ਦੱਸਣ ਡਏ ਕਿ ਪੰਜਾਬ ਦੇ ਇੰਨੇ ਆ ਗਏ, ਤੇ ਜਿਹੜੇ ਭਾਰਤ ਦੇ ਆਏ ਉਹਨਾਂ ਦਾ ਕੋਈ ਨਾਂ ਹੀ ਨਹੀਂਗਾ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਆ, ਸਾਡੇ ਵੀ ਬਾਹਰ ਬੈਠੇ ਆ, ਹੋ ਸਕਦਾ ਸਾਡੇ ਵੀ ਆਉਣ, ਪਰ ਅਸੀਂ ਇਹ ਨਾ ਕਰੀਏ ਕਿ ਅਸੀਂ ਰੋ ਕੇ ਵਿਖਾਈਏ। ਓਏ ਅਸੀਂ ਤੇ ਉਸ ਗੁਰੂ ਦੇ ਸਿੱਖ ਵਾਂ ਜਿਹੜੇ ਗੁਰੂ ਨੇ ਆਪਣਾ ਆਪ ਸਭ ਕੁਝ ਵਾਰ ਦਿੱਤਾ। ਅਨੰਦਪੁਰ ਦਾ ਕਿਲ੍ਹਾ ਸੀ, ਆਨੰਦਪੁਰੀ ਸੀ, ਪੁਰੀਆਂ ਵਰਗੀ ਪੁਰੀ ਸੀ ਉਹਦੇ ਕੋਲ, ਜਿਹੜੀ ਉਹਨੇ ਛੱਡ ਕੇ ਸਾਡੇ ਵਾਸਤੇ ਆਪਣੇ ਬੱਚੇ ਕੁਰਬਾਨ ਕਰਤੇ, ਆਪਣੇ ਮਾਂ ਪਿਓ ਕੁਰਬਾਨ ਕਰਤੇ। ਅਸੀਂ ਉਸ ਗੁਰੂ ਦੇ ਸਿੱਖ ਹਾਂ ਤੇ ਅਸੀਂ ਰੋਣ 50-50 ਲੱਖ ਨੂੰ ਡਏ ਆ ਤੇ ਕਹਿੰਦੇ ਅਸੀਂ ਉਹਦੇ ਸਿੱਖ ਵਾਂ। ਜੇ ਉਹਦੇ ਸਿੱਖ ਆ, ਫੇਰ ਰੋਨੇ ਕਿਉਂ ਆ? ਉਹ ਤੇ ਆਪਣੇ ਪੁੱਤਾਂ ਦੀਆਂ ਮੌਤਾਂ ਤੇ ਨਹੀਂ ਰੋਇਆ, ਉਹ ਤੇ ਆਪਣੀਆਂ ਸ਼ਹੀਦੀਆਂ ਤੇ ਪੁੱਤਾਂ ਦੀਆਂ ਸ਼ਹੀਦੀਆਂ ਤੇ ਨਹੀਂ ਰੋਇਆ। ਅਸੀਂ 50-50 ਲੱਖ ਤੇ ਰੋਣ ਡਏ ਆ। ਇਸ ਕਰਕੇ ਬੇਨਤੀ ਆ ਕਿ ਵੀਰੋ, ਲੜਾਈ ਬਹੁਤ ਵੱਡੀ ਆ, ਪੰਜਾਬ ਦੀ ਹੋਂਦ ਨੂੰ ਖਤਰਾ। ਕਹਿ ਰਹੇ ਸੀਗੇ ਅੱਜ ਤੋਂ 10-10 ਸਾਲ ਪਹਿਲਾਂ, ਆਹ ਖਲੋਤੇ ਆ ਸਾਡੇ ਬਾਦਸ਼ਾਹ ਸਾਨੂੰ ਦੱਸਣ ਵਾਲੇ। ਅੱਜ ਤੋਂ 10 ਸਾਲ ਪਹਿਲਾਂ ਗੱਲ ਕੀਤੀ ਸੀ, ਜਹਾਜ਼ ਭਰ ਭਰ ਕੇ ਬਾਹਰੋਂ ਆਉਣੇ ਆ, ਪਰ ਅਸੀਂ ਇਹਨਾਂ ਦੀ ਗੱਲ ਮੰਨਦੇ ਨਹੀਂ ਸੀਗੇ। ਪਰ ਅੱਜ ਖੁਦ ਅੱਜ ਅੱਖਾਂ ਨਾਲ ਵੇਖ ਲਿਆ ਕਿ ਜਹਾਜ਼ ਆਉਣ ਲੱਗ ਪਏ। ਤੇ ਵੀਰੋ, ਇਹ ਤੋਂ ਵੀ ਵੱਡੇ ਵੱਡੇ ਜਹਾਜ਼ ਆਉਣਗੇ, ਆਉਣੇ ਆ ਹੁਣ, ਚਾਹੇ ਉਹ ਅਰਬ ਕੰਟਰੀਆਂ, ਚਾਹੇ ਉਹ ਦੂਸਰੀਆਂ ਕੰਟਰੀਆਂ, ਚਾਹੇ ਉਹ ਯੂਕੇ ਕੰਟਰੀਆਂ ਜਾਂ ਜਿਹੜੀ ਮਰਜ਼ੀ ਕੰਟਰੀ ਆ ਵੀਰੋ, ਕਿਸੇ ਨੇ ਹੁਣ ਪੰਜਾਬ ਦੇ ਲੋਕਾਂ ਨੂੰ ਝੱਲਣਾ ਨਹੀਂ। ਤੇ ਸਾਨੂੰ ਪੰਜਾਬ ਨੂੰ ਬਚਾਉਣ ਦੀ ਲੋੜ ਆ ਹੁਣ। ਹੁਣ ਵੀ ਨਾ ਉੱਠ ਕੇ ਖੜੇ ਹੋਏ ਪੰਜਾਬ ਨੂੰ ਬਚਾਉਣ ਵਾਸਤੇ, ਤੇ ਆਪਣੇ ਪੁੱਤਾਂ ਨੂੰ ਰੱਖਾਂਗੇ ਕਿੱਥੇ? ਕਿੱਥੇ ਲਿਆ ਕੇ ਉਹਨਾਂ ਨੂੰ ਵਸਾਵਾਂਗੇ? ਕਿਹੜੀ ਧਰਤੀ ਦੇਵਾਂਗੇ? ਇੱਕ ਚੀਜ਼ ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ ਵੀਰੋ, 2030 ਤੱਕ ਤੁਸੀਂ ਆਪਣੀਆਂ ਜ਼ਮੀਨਾਂ ਜਾਇਦਾਦਾਂ ਨੂੰ ਸਾਂਭ ਕੇ ਰੱਖ ਲਓ। ਕਿਤੇ ਇੱਕ ਗਜ ਥਾਂ ਆਪਣੀ ਲੈ ਕੇ ਵਿਖਾ ਦਿਓ, ਇੱਕ ਗਜ ਥਾਂ ਨਹੀਂ ਲੱਭੂਗੀ, ਲੈ ਨਹੀਂ ਸਕਾਂਗੇ। 2030 ਆ, 2030 ਆਉਣ ਵਾਲੀ ਆ, ਕੁਝ ਸਾਲ ਨੇ, ਇੱਥੇ ਤੱਕ ਆਪਣਾ ਆਪ ਸੰਭਲ ਜੋ। ਇਹਨਾਂ ਨੇ ਲੱਖਾਂ ਕਰੋੜਾਂ ਵੀ ਦੇਣੇ ਆ ਤੁਹਾਨੂੰ ਵੀ ਜ਼ਮੀਨ ਦੇ ਦਿਓ। ਤੇ ਜਦੋਂ 30 ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਗਜ ਥਾਂ ਮੰਗੋਗੇ ਨਾ, ਤੇ ਤੁਹਾਡੀ ਔਕਾਤ ਨਹੀਂ ਹੋਊਗੀ ਤੁਸੀਂ ਉਹ ਗਜ ਇੱਕ ਥਾਂ ਜ਼ਮੀਨ ਖਰੀਦ ਸਕੋਗੇ।
ਜਥੇਬੰਦੀਆਂ ਜ਼ੋਰ ਇਸੇ ਕਰਕੇ ਲੱਗਾ ਪਿਆ ਆ, ਪਰ ਸਾਡੇ ਲੋਕਾਂ ਨੂੰ ਪਤਾ ਨਹੀਂ ਕਿਹੜਾ ਸੱਪ ਸੁੰਘ ਗਿਆ, ਕਿਹੜੀ ਆ ਉਹੋ ਜਿਹੀ ਚੀਜ਼ ਆ ਜਿਹੜੀ ਡਰਾਉਂਦੀ ਆ। ਉਹ ਕੁਛ ਨਹੀਂ ਜੇ ਦੇਣਾ ਖਹਿਰੇ ਨੇ, ਕੁਛ ਨਹੀਂ ਜੇ ਦੇਣਾ ਬੀਬੀ ਜਗੀਰ ਕੌਰ ਨੇ, ਕੁਛ ਨਹੀਂ ਜੇ ਦੇਣਾ ਆਮ ਪਾਰਟੀ ਵਾਲਿਆਂ ਨੇ, ਆ ਜਿਹੜਾ ਹੁਣ ਤੁਰਿਆ ਫਿਰਦਾ ਆ, ਕੁਛ ਨਹੀਂ ਇਹ ਦੇਣਾ, ਸਾਡੇ ਕੋਲ ਲੈਣ ਹੀ ਆਉਣਗੇ। ਆ ਸਾਹਮਣੇ ਘਰ ਆ, ਸਾਡੀ ਬੇਟੀ ਥੋੜੇ 18 ਸਾਲਾਂ ਦੀ ਮੌਤ ਹੋ ਗਈ ਤੇ ਸੁਖਪਾਲ ਸਿੰਘ ਖਹਿਰਾ ਆਇਆ ਉੱਥੇ, ਮੈਨੂੰ ਬੜਾ ਮਨ ਨੂੰ ਦੁੱਖ ਲੱਗਾ। ਸੁਖਪਾਲ ਸਿੰਘ ਖਹਿਰਾ ਆਇਆ, ਹਜੇ ਕੀਰਤਨ ਹੋ ਰਿਹਾ ਸੀਗਾ ਤੇ ਟਾਈਮ ਵੀ ਉਹਨੇ 1:30 ਵਜੇ ਦਾ ਦੇਤਾ, ਮੈਂ 1:30 ਵਜੇ ਆਉਂਗਾ। ਤੇ ਕੀਰਤਨੀ ਨੂੰ ਕਹਿ ਦਿੱਤਾ ਗਿਆ ਵੀ ਤੂੰ 1:30 ਵਜੇ ਸਮਾਪਤੀ ਕਰੀਂ, 1:30 ਵਜੇ ਖਹਿਰੇ ਨੇ ਆਉਣਾ। ਤੇ 1:30 ਵਜੇ ਖਹਿਰਾ ਪਹੁੰਚਾ। ਪਹੁੰਚਾ ਜਿਸ ਵੇਲੇ ਤੇ ਉਸ ਵੇਲੇ ਕੀਰਤਨ ਹੋ ਰਿਹਾ ਸੀਗਾ ਤੇ ਆਨੰਦ ਸਾਹਿਬ ਦਾ ਪਾਠ ਹੋਣਾ ਸੀ ਤੇ ਖਹਿਰੇ ਨੇ ਵਿੱਚੇ ਹੀ ਛਡਵਾਤਾ। ਕਹਿੰਦਾ ਕਿ ਮੇਰੇ ਕੋਲ ਟਾਈਮ ਨਹੀਂ ਹੋਰ ਹੈਗਾ, ਮੈਨੂੰ ਬਹੁਤ ਕਾਹਲੀ ਆ, ਮੈਂ ਜਾਣਾ ਹੋਰ ਵੀ ਅੱਗੇ ਪਹੁੰਚਣਾ ਹੈ ਕਿਤੇ, ਤੇ ਆਨੰਦ ਸਾਹਿਬ ਬਾਅਦ ਚ ਪੜ੍ਹ ਲਿਓ। ਤੇ ਸਾਡਾ ਉਹੋ ਜਿਹਾ ਗ੍ਰੰਥੀ ਜਿਹਨੇ ਵਿੱਚੇ ਹੀ ਆਨੰਦ ਸਾਹਿਬ ਵੀ ਛੱਡ ਦਿੱਤਾ। ਉਹ ਲਾਹਨਤ ਆ ਸਾਡੇ ਤੇ ਯਾਰ, ਇਹੋ ਜਿਹੇ ਲੀਡਰ ਤੇ ਲਾਹਨਤ ਆ। ਮੂੰਹ ਤੇ ਕਹਿੰਦੇ ਆ ਵੀਡੀਓ ਬਣ ਰਹੀਆਂ ਆ, ਭੇਜ ਦਿਓ ਉਹਦੇ ਕੋਲ। ਜੇ ਤੇਰੇ ਕੋਲ ਟਾਈਮ ਨਹੀਂ ਹੈਗਾ ਤੇ ਤੂੰ ਲਾਹਨਤੀਆ ਬਾਅਦ ਚ ਆਈ ਨੂੰ। ਸਾਡਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਮਰਿਆਦਾ, ਉਹਨੂੰ ਤਾਂ ਭੰਗ ਨਾ ਕਰੋ। ਤੁਹਾਡਾ ਟਾਈਮ ਨਹੀਂ ਆ, ਅੱਗ ਲੱਗੋ, ਤੁਸੀਂ ਬਾਅਦ ਚ ਆਣ ਕੇ ਆਪਣਾ ਅਫਸੋਸ ਜ਼ਾਹਰ ਕਰ ਜਿਓ। ਕੀ ਗੱਲ, ਬਾਅਦ ਚ ਨਹੀਂ ਹੁੰਦਾ ਸੀਗਾ? ਉਸ ਟਾਈਮ ਜ਼ਿਆਦਾ ਹੁੰਦਾ ਸੀਗਾ। ਪਰ ਉੱਥੇ ਸਾਡਾ ਵੀ ਪਤਾ ਨਹੀਂ ਸਾਡੇ ਲਈ ਕੀ ਦੇ ਦੇਣਾ ਇਹਨੇ, ਕੁਛ ਨਹੀਂ ਦੇ ਕੇ ਗਿਆ ਤੇ ਸਾਡਾ ਲੈ ਸਭ ਕੁਝ ਗਿਆ। ਜਿਹੜਾ 3 ਦਿਨ ਦੀ ਸੇਵਾ ਕੀਤੀ ਸੀ ਨਾ ਇੱਕ ਪਰਿਵਾਰ ਨੇ ਗੁਰੂ ਦੀ, ਉਹ ਵੀ ਖਤਮ ਕਰਾਤੀ ਉਸ ਬੰਦੇ ਨੇ। ਦੁੱਖ ਲੱਗਾ ਉਦੋਂ ਕਿ ਜੇ ਤੂੰ ਆਇਆ ਤੇ 10 ਮਿੰਟ ਦੇ ਵਿੱਚ ਵਿੱਚ ਆਨੰਦ ਸਾਹਿਬ ਪੜ੍ਹਿਆ ਜਾਣਾ ਸੀ, 10 ਮਿੰਟ 'ਚ ਆਨੰਦ ਸਾਹਿਬ ਪੜ੍ਹਿਆ ਜਾਂਦਾ, ਉਹ ਤੋਂ ਬਾਅਦ ਆਪਣਾ ਦੁੱਖ ਜ਼ਾਹਰ ਕਰ ਦੋ ਤੇ ਚਲੇ ਜਾਨੋ। ਪਰ ਸਾਡੇ ਲੋਕਾਂ ਦਾ ਹਾਲਤ ਹੀ ਇਦਾਂ ਦੀ ਆ ਵੀਰੋ, ਉਹਨਾਂ ਦੇ ਵੱਸ ਦੀ ਗੱਲ ਨਹੀਂ। ਉਹਨਾਂ ਦੇ ਕਹਿਣ ਤੇ ਅਸੀਂ ਤੁਰਦੇ ਆ ਤੇ ਵੋਟਾਂ ਸਾਡੀਆਂ ਨਾਲ ਉਹ ਬਣਦੇ ਆ। ਜੇ ਖਹਿਰਾ ਵਾ ਤੇ ਸਾਡੇ ਇਹਨਾਂ ਲੋਕਾਂ ਕਰਕੇ ਆ। ਜੇ ਅੱਜ ਲੋਕ ਖਹਿਰੇ ਦਾ ਖਹਿੜਾ ਛੱਡ ਦੇਣ ਤੇ ਖਹਿਰਾ ਖਹਿਰਾ ਨਹੀਂ ਰਹੂਗਾ, ਖਹਿਰੇ ਨੂੰ ਕਿਸੇ ਨੇ ਪੁੱਛਣਾ ਨਹੀਂ। ਅੱਜ ਜਗੀਰ ਕੌਰ ਦਾ ਛੱਡਿਆ ਨਾ ਲੋਕਾਂ ਨੇ ਤੇ ਕੋਈ ਪੁੱਛਦਾ ਨਹੀਂ, ਕੰਧਾਂ ਨਾਲ ਵੱਜਦੀ ਫਿਰਦੀ ਆ। ਇਸ ਕਰਕੇ ਬੇਨਤੀ ਕਰਨੀ ਚਾਹੁੰਦੇ ਆ ਕਿ ਵੀਰੋ, ਜਾਗਣ ਦੀ ਲੋੜ ਆ, ਪੰਜਾਬ ਨੂੰ ਬਚਾਉਣ ਦੀ ਲੋੜ ਆ, ਆਪਣੀ ਹੋਂਦ ਨੂੰ ਬਚਾਉਣ ਦੀ ਲੋੜ ਆ, ਆਪਣੇ ਗੁਰੂ ਗ੍ਰੰਥ ਸਾਹਿਬ ਦੇ ਪੂਰਨਿਆਂ ਤੇ ਚੱਲਣ ਦੀ ਲੋੜ ਆ ਸਾਨੂੰ। ਸਾਨੂੰ ਇਹਨਾਂ ਖਹਿਰੇ ਵਰਗਿਆਂ ਦੀ ਲੋੜ ਨਹੀਂ। ਸਾਨੂੰ ਲੋੜ ਆ ਤੇ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੀ ਲੋੜ ਆ, ਸਾਨੂੰ ਲੋੜ ਆ ਤੇ ਆਪਣੇ ਬੱਚਿਆਂ ਨੂੰ ਬਚਾਉਣ ਦੀ ਲੋੜ ਆ। ਜੇ ਸਾਨੂੰ ਲੋੜ ਆ ਤੇ ਆਪਣਾ ਬਚਾਉਣ ਦੀ ਲੋੜ ਆ ਵੀਰੋ, ਤੇ ਆਪਾਂ ਜਥੇਬੰਦੀਆਂ ਦੇ ਨਾਲ ਰਲ ਕੇ ਸਭ ਕੁਝ ਬਚਾ ਸਕਦੇ ਆ। ਕੋਈ ਜਥੇਬੰਦੀ ਸਾਡੀ ਕਿਸੇ ਕੋਲ ਪੈਸਾ ਨਹੀਂ ਮੰਗਦੀ। ਇੱਥੇ ਵੀਰ ਕਹਿ ਰਿਹਾ ਸੀ ਹੁਣੇ ਰਾਏਪੁਰ ਤੋਂ ਕਿ ਜੇ ਅਸੀਂ ਜਾ ਨਹੀਂ ਸਕਦੇ, ਆਪਾਂ ਰਾਸ਼ਨ ਹੀ ਭੇਜ ਦਈਏ। ਉਹ ਵੀਰੋ, ਰਾਸ਼ਨ ਉੱਥੇ ਵਾਧੂ, ਤੁਹਾਡਾ ਹੀ ਦਿੱਤਾ, ਤੁਸੀਂ ਦਿੰਦੇ ਹਰ ਵਾਰ ਲੈ ਕੇ ਜਾਈਦਾ, ਪਰ ਆਪਣਾ ਸਮਾਂ ਦੇ ਦਿਓ, ਆਪਣਾ ਸਮਾਂ ਦੇ ਦਿਓ। ਸਮੇਂ ਦੀ ਮੰਗ ਹੈ ਇਸ ਵੇਲੇ, ਕਿਸੇ ਪੈਸੇ ਦੀ ਮੰਗ ਨਹੀਂ ਗੀ। ਪੈਸਾ ਤਾਂ ਮਗਰ ਮਗਰ ਫਿਰਦਾ ਆ। ਜਦੋਂ ਇੱਥੋਂ ਤੁਰੀਦਾ ਨਾ ਵੀਰੋ, ਤੇ ਤੁਸੀਂ ਪੈਸੇ ਦੇ ਹੜ੍ਹ ਵਗਾ ਦਿੰਦੇ ਜੇ। ਆ ਹੁਣ ਜਾਣਾ ਸੀ 13 ਤਰੀਕ ਨੂੰ, ਆ ਜਦੋਂ ਆਪਣਾ ਸਾਲ ਪੂਰਾ ਹੋਇਆ ਤੇ ਬੱਸ ਲੈ ਕੇ ਜਾਣਾ ਸੀ, ਤੇ ਬੱਸ ਨੇ ਤੇਲ ਖਾਧਾ 5000 ਦਾ, ਤੇ ਮੇਰਾ ਖਿਆਲ 25,000 ਰੁਪਈਏ ਤੱਕ ਸਾਨੂੰ ਸੇਵਾ ਆ ਗਈ ਤੇਲ ਦੀ, ਤੇਲ ਦੀ ਸੇਵਾ ਆ ਗਈ। ਉਹ ਮਾਇਆ ਤਾਂ ਮਗਰ ਮਗਰ ਫਿਰਦੀ ਆ, ਪਰ ਤੁਸੀਂ ਮਾਇਆ ਨੂੰ ਨਾ ਮੂਹਰੇ ਲਾਓ, ਮਾਇਆ ਪਿੱਛੇ ਰੱਖੋ, ਕੰਮ ਕਾਰ ਅੱਗੇ ਰੱਖੋ ਤੇ ਆਪਣਾ ਅਹੁਦਾ ਅੱਗੇ ਰੱਖੋ। ਜਿੱਦਣ ਮਾਇਆ ਅੱਗੇ ਰੱਖ ਲਈ, ਕੰਧਾਂ ਨਾਲ ਵੱਜਦੇ ਫਿਰੋਗੇ। ਮਾਇਆ ਨੇ ਜਿਹੜਾ ਕਦੀ ਕਿਸੇ ਨੂੰ ਬਖਸ਼ਿਆ ਨਹੀਂ ਜੀ, ਮਾਇਆ ਨੇ ਨਹੀਂ ਕਦੀ ਕਿਸੇ ਨੂੰ ਬਖਸ਼ਣਾ। ਇਸ ਕਰਕੇ ਲੋੜ ਆ ਕਿ ਅੱਜ ਆਪਾਂ ਸਾਰੇ ਰਲ ਕੇ ਤੇ ਆਪਣੇ ਪੰਜਾਬ ਨੂੰ ਬਚਾਈਏ। ਜਿਹੜੇ ਸਾਡੇ ਬੱਚੇ ਬਾਹਰੋਂ ਆਉਣ ਡੇ ਆ, ਉਹਨਾਂ ਨੂੰ ਹੌਸਲਾ ਦਈਏ ਕਿ ਪੁੱਤਰੋ, ਕੋਈ ਗੱਲ ਨਹੀਂ, ਤਗੜੇ ਹੋ ਜਾਓ, ਅਸੀਂ ਤੁਹਾਡੇ ਨਾਲ ਖੜੇ ਆ। ਤੇ ਤੁਹਾਡਾ ਜਿਹੜਾ ਇੱਕ ਇੱਕ ਪੈਸਾ ਆ, ਜਿਹੜਾ ਇਹਨਾਂ ਦਰਿੰਦਿਆਂ ਦੇ ਕੋਲ ਆ, ਜਿਹੜੇ ਵੱਡੇ ਵੱਡੇ ਹੋਸਟਲ ਬਣਾ ਕੇ ਬਹਿ ਗਏ, ਜਿਹੜੇ ਵੱਡੇ ਵੱਡੇ ਰੈਸਟੋਰੈਂਟ ਬਣਾ ਕੇ ਬਹਿ ਗਏ ਆ, ਜਿਹੜੇ ਆਪਣੇ ਦਲਾਲ ਆ, ਜਿਹੜੇ ਬਾਹਰ ਘੱਲਣ ਵਾਲੇ ਏਜੰਟ ਆ, ਉਹਨਾਂ ਕੋਲ ਲੈ ਕੇ ਵਿਖਾਵਾਂਗੇ। ਇਸ ਕਰਕੇ ਲੋੜ ਆ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇਣ ਦੀ। ਅੱਜ ਲੋੜ ਆ ਸਾਨੂੰ ਇੱਕ ਦੂਜੇ ਦਾ ਮੋਢੇ ਨਾਲ ਮੋਢਾ ਲਾ ਕੇ ਜੁੜਨ ਤੁਰਨ ਦੀ। ਵੀਰੋ, ਮੇਰਾ ਜੀ ਨਹੀਂ ਕਰਦਾ ਬੋਲਣ ਨੂੰ ਅੱਜ, ਪਰ ਮੈਂ ਥੋੜਾ ਜਿਹਾ ਠੀਕ ਨਹੀਂ ਗਾ, ਇਸ ਕਰਕੇ ਕਾਫੀ ਦਿਨਾਂ ਤੋਂ ਮੈਂ ਜਥੇਬੰਦੀ ਤੋਂ ਪਿੱਛੇ ਆ, ਕਿਉਂਕਿ ਲੱਕ ਦੇ ਵਿੱਚ ਪ੍ਰੋਬਲਮ ਆ ਬਹੁਤ ਜ਼ਿਆਦਾ ਆ। ਤੁਸੀਂ ਵੇਖ ਹੀ ਲਿਆ ਆ ਕਿ ਮੇਰੇ ਕੋਲ ਬਹੁਤਾ ਜ਼ਿਆਦਾ ਚਿਰ ਖਲੋਤਾ ਵੀ ਨਹੀਂ ਜਾਂਦਾ, ਬੈਠਾ ਵੀ ਨਹੀਂ ਜਾਂਦਾ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਆ ਕਿ ਵੀਰੋ, ਜੇ ਸਿਹਤ ਨਹੀਂ ਠੀਕ ਤੇ ਕੋਈ ਗੱਲ ਨਹੀਂ, ਪਰ ਆਪਾਂ ਇੱਥੇ ਤੇ ਪਹੁੰਚੀਏ ਕਮ ਸੋ ਕਮ। ਆ ਸਾਡੇ ਇਲਾਕੇ ਦੇ ਵਿੱਚ ਕੀ ਇੰਨੇ ਜ਼ਿਮੀਂਦਾਰ ਆ? ਸਾਡੇ ਇਲਾਕੇ ਦੇ ਵਿੱਚ ਇਹੋ ਜ਼ਿਮੀਂਦਾਰ ਜਿਹੜੇ ਇੱਥੇ ਬੈਠੇ ਆ, ਵੱਡੇ ਵੱਡੇ ਧਨਾਢ ਜ਼ਿਮੀਂਦਾਰ ਬੈਠੇ ਆ ਸਾਡੇ। ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਤੁਹਾਨੂੰ ਕੌਲਾ ਚੁੱਕਣ ਲੱਗਿਆਂ ਸ਼ਰਮ ਆਈ ਨਹੀਂ ਆ? ਫੇਰ ਫਾਹ ਲੈ ਕੇ ਮਰਨਾ ਤੁਸੀਂ, ਪਰ ਉਹ ਤੋਂ ਪਹਿਲਾਂ ਪਹਿਲਾਂ ਆਪਣੀਆਂ ਜ਼ਮੀਨਾਂ ਬਚਾ ਲਈਏ, ਆਪਾਂ ਫਾਹ ਲੈ ਕੇ ਨਾ ਮਰੀਏ। ਸਾਡੇ ਕੋਲ ਐਂਡ ਫੇਰ ਸਾਡਾ ਇਹੋ ਹੀ ਹੋਊਗਾ ਕਿ ਸਾਨੂੰ ਫਾਹ ਲੈਣੇ ਪੈਣਗੇ। ਜਿਹੜੇ ਅਸੀਂ 100-100 ਕਿੱਲੇ ਦੇ ਜ਼ਮੀਨ ਦੇ ਮਾਲਕ ਆ ਨਾ, ਫਿਰ ਜਿੱਦਣ ਟਿਫਨ ਸਾਡੇ ਹੱਥਾਂ 'ਚ ਆਏ ਤੇ ਫਿਰ ਅਸੀਂ ਉਹ ਟਿਫਨ ਚੁੱਕਣ ਜੋਗੇ ਨਹੀਂ ਰਹਿਣਾ। ਫਿਰ ਸਾਡੇ ਗਲਾਂ 'ਚ ਹਾਰ ਨਹੀਂ, ਸਾਡੇ ਗਲਾਂ 'ਚ ਫਿਰ ਉਹ ਫਾਹੇ ਪੈਣੇ ਆ ਤੇ ਪਾਉਣੇ ਪੈਣਗੇ ਫਿਰ। ਪਰ ਜੇ ਅੱਜ ਨਾ ਜਾਗੇ ਤੇ ਜੇ ਅੱਜ ਜਾਗ ਜਾਂਦੇ ਆ ਤੇ ਆਪਣੀ MSP ਦੀ ਗਰੰਟੀ ਕਾਨੂੰਨ ਨੂੰ ਆਪਾਂ ਬਚਾ ਲੈਂਦੇ ਆ, ਤੇ ਵੀਰੋ ਆਪਾਂ ਸਭ ਕੁਝ ਬਚਾ ਲੈਂਦੇ ਆ। ਇੰਨੀਆਂ ਹੀ ਬੇਨਤੀਆਂ, ਜੇ ਕਿਸੇ ਦੇ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਵੀਰੋ ਬਖਸ਼ਣ ਯੋਗ ਆ ਸੰਗਤ, ਕਿਉਂਕਿ ਸੰਗਤ ਸਭ ਤੋਂ ਉੱਪਰ ਮਹਾਰਾਜ ਨੇ ਦੱਸਿਆ, ਉੱਤਮ ਦੱਸੀ ਆ ਜਿਹੜੀ ਸੰਗਤ ਵਾ। ਗੁਰੂ ਮਹਾਰਾਜ ਦੇ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ ਹੋਇਆ ਕਿ ਜਿਹੜੀ ਸੰਗਤ ਵਾ ਉਹ ਬਖਸ਼ਣ ਯੋਗ ਆ, ਗੁਰੂ ਤਾਂ ਆਪੇ ਹੀ ਬਖਸ਼ ਲੈਂਦਾ। ਜੇ ਸੰਗਤ ਬਖਸ਼ ਲਵੇ ਤੇ ਫਿਰ ਗੁਰੂ ਨੂੰ ਵੀ ਬਖਸ਼ਣਾ ਪੈਂਦਾ। ਇਸ ਕਰਕੇ ਬੇਨਤੀ ਆ, ਸਾਰੇ ਗੱਜ ਵੱਜ ਕੇ ਬੁਲਾ ਦਿਓ ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।